ਇਹ ਚਿੱਠੀ ਹੈਗੀ ਹੈ ਉੱਨੀ ਸੌ 'ਚ ਇੱਥੋਂ ਦਾ ਜਿਹੜਾ ਲੋਕਲ ਅਖਬਾਰ ਹੈ ਵੈਸਟਰਨ australia, ਜਿਹੜਾ ਅੱਜ ਵੀ ਚੱਲਦਾ ਹੈ, ਉਹਦੇ ਵਿੱਚ ਛਪੀ ਸੀ ਗੁਰਮੁਖੀ ਭਾਸ਼ਾ 'ਚ। ਉਦੋਂ ਇੰਡੀਆ 'ਚ ਤਕਰੀਬਨ ਅਠਾਰਾਂ ਸੌ ਅਠਾਨਵੇਂ ਨੜਿਨਵੇਂ 'ਚ ਕਾਲ ਪਿਆ ਸੀਗਾ ਔਰ ਉਹ 'ਚ ਤਕਰੀਬਨ ਪੰਜ ਕਰੋੜ ਬੰਦਾ ਉਦੋਂ ਅਫੈਕਟਡ ਸੀਗਾ। ਔਰ ਇਹ ਜਿਹੜਾ ਵੈਸਟ ਆਸਟ੍ਰੇਲੀਅਨ ਅਖਬਾਰ ਸੀ ਇਹਦੀ ਜਿਹੜੀ ਮੈਨੇਜਮੈਂਟ ਕੰਪਨੀ ਸੀ, ਇਹ ਪੂਰਾ ਅਕਾਊਂਟਸ 'ਚ ਫੰਡ ਟਰਾਂਸਫਰ ਕਰਦੀ ਸੀ ਇੰਡੀਆ 'ਚ।
ਜੀ,
ਜਿਹੜੀ ਵੈਸਟਰਨ australia 'ਚ ਉਸ ਜ਼ਮਾਨੇ 'ਚ ਸਿੱਖ ਸੀਗੇ, ਜਿਸ ਤਰ੍ਹਾਂ ਪਹਿਲੇ ਦੱਸਦਾ, ਇਹ ਵੀ ਅੰਗਰੇਜ਼ੀ ਦਾ ਟੈਸਟ ਵਗੈਰਾ ਪਾਸ ਕਰਕੇ ਆਉਂਦੇ ਸੀ, ਕਾਫੀ ਇਹਨਾਂ 'ਚੋਂ ਮਿਲਟਰੀ ਬੈਕਗਰਾਉਂਡ ਦੇ ਸੀ ਤੇ ਇਹਨਾਂ ਨੂੰ ਗੋਰਿਆਂ ਦਾ ਜਾਂ ਅੰਗਰੇਜ਼ਾਂ ਦਾ ਸਿਸਟਮ ਵੀ ਪਤਾ ਸੀ। ਸੋ ਅੰਗਰੇਜ਼ੀ ਦੇ ਇਲਾਵਾ ਤੇ ਛਪੀ ਸੀਗੀ, ਉਰਦੂ, ਜੈਪਨੀਜ਼, ਚਾਈਨੀਜ਼ ਔਰ ਗੁਰਮੁਖੀ ਛਪੀ ਸੀ।
ਹਾਂਜੀ।
ਇਹਨਾਂ ਨੇ ਦੂਜੇ ਕਮਿਊਨਿਟੀ ਦੇ ਲੋਕ ਜਿਹੜੇ ਸੀ, ਚਾਈਨੀਜ਼, ਜੈਪਨੀਜ਼, ਅਫਗਾਨ, ਗੋਰਿਆਂ, ਉਹਨਾਂ ਨੂੰ ਵੀ ਨਾਲ ਰਲਾਇਆ ਔਰ ਇਹ ਕਿਹਾ ਕਿ ਚਲੋ ਆਪਾਂ ਇੰਡੀਆ ਦੀ ਮਦਦ ਕਰੀਏ। ਇੱਥੇ ਨਾਲ ਇਹਨਾਂ ਨਾਲ ਵੀ ਧੱਕਾ ਹੁੰਦਾ ਸੀ ਕਿਉਂਕਿ ਫੈਮਿਲੀ ਲਿਆਉਣਾ ਅਲਾਉਡ ਨਹੀਂ ਸੀ, ਹਰ ਕੰਮ 'ਚ ਇਕੁਅਲ ਹਿੱਸਾ ਨਹੀਂ ਸੀ।
ਜੀ। ਹਾਂਜੀ।
ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ, ਆਪਣਾ ਪੂਰੇ ਵਾਹ ਲਾ ਕੇ ਦੂਜਿਆਂ ਨੂੰ ਵੀ ਨਾਲ ਲਿਆ, ਇੰਟਰਨੈਸ਼ਨਲ ਕਮਿਊਨਿਟੀਜ਼ ਨੂੰ, ਔਰ ਇੰਡੀਆ ਦੇ ਬੰਗਾਲ, ਮਹਾਰਾਸ਼ਟਰ, ਮੱਧ ਪ੍ਰਦੇਸ਼, ਆਂਧਰਾ ਦੇ ਲੋਕਾਂ ਦੀ ਮਦਦ ਕੀਤੀ।
ਜੀ। ਜੀ।
ਸਾਡੀ ਜਿਹੜੀ ਅਪਬ੍ਰਿੰਗਿੰਗ ਹੈ ਜਾਂ ਸਾਡੀ ਜਿਹੜੀ ਪਾਲਣ ਪੋਸ਼ਣ ਹੋਇਆ ਜਾਂ ਸਾਡੇ ਕੋਲ ਜਿਹੜੀ ਫਲਸਫਾ ਮਿਲਿਆ ਜਾਂ ਗੁਰਬਾਣੀ ਦਾ ਜਿਹੜਾ ਆਸਰਾ ਲੈ ਕੇ ਅਸੀਂ ਕੰਮ ਕਰਦੇ ਹਾਂ, ਉਹ 'ਚ ਦੁਨੀਆ 'ਚ ਕਿਸੇ ਦੀ ਵੀ ਮਦਦ ਕਰਨਾ ਇਹ ਅਸੀਂ ਆਪਣਾ ਧਰਮ ਸਮਝਦੇ ਹਾਂ।
ਹਾਂਜੀ, ਕਿਵੇਂ ਹੋ ਸਾਰੇ? ਅੱਜ ਅਸੀਂ ਫਿਰ ਦੁਬਾਰਾ ਪਹੁੰਚੇ ਹਾਂ ਸਿੱਖ ਹੈਰੀਟੇਜ ਟ੍ਰੇਲ ਦੇ ਉੱਪਰ, ਜੋ ਕਿ ਵੈਸਟਰਨ australia ਪਰਥ ਦੇ ਵਿੱਚ ਸਥਿਤ ਆ, ਉੱਥੇ ਬਣੀ ਹੋਈ ਆ। ਤੇ ਅੱਗੇ ਅਸੀਂ ਕਾਫੀ ਵੀਡੀਓ ਇੱਥੋਂ ਤੁਹਾਡੇ ਲਈ ਪਾਈਆਂ ਵਾ। ਉਸ ਵੀਡੀਓ ਦੇ ਵਿੱਚੋਂ, ਉਸ ਇਤਿਹਾਸ ਦੇ ਵਿੱਚੋਂ ਅਸੀਂ ਇੱਕ ਅਗਲੀ ਕੜੀ ਜਿਹੜੀ ਤੁਹਾਡੇ ਲਈ ਖੋਲ੍ਹਣ ਜਾ ਰਹੇ ਹਾਂ। ਇਹ ਜਿਹੜੀ ਕੜੀ ਆ, ਇਹ ਚੌਦਾਂ ਅਪ੍ਰੈਲ ਦੇ ਨਾਲ ਸੰਬੰਧਿਤ ਆ, ਉੱਨੀ ਸੌ ਸੰਨ ਦੇ ਵਿੱਚ ਜਦੋਂ ਸਿੱਖਾਂ ਨੇ ਇੰਡੀਆ ਦੇ ਵਿੱਚ ਪਏ ਕਾਲ ਦੀ ਮਦਦ ਕੀਤੀ ਸੀ ਤੇ australia ਦੇ ਲੋਕਲ ਅਖਬਾਰਾਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜਿਹੜੀ ਚਿੱਠੀ ਆ ਉਹ ਛਪੀ ਸੀ। ਸੋ ਇਸ ਗੱਲ ਦੀ ਅਸੀਂ ਪੂਰੀ ਜਾਣਕਾਰੀ ਜਿਹੜੀ ਆ ਤਰਨਪ੍ਰੀਤ ਜੀ ਹੁਣਾਂ ਕੋਲ ਲਵਾਂਗੇ, ਕਿਉਂਕਿ ਉਹਨਾਂ ਨੇ ਸਿੱਖ ਇਤਿਹਾਸ ਦੇ ਉੱਪਰ perth australia ਦੇ ਵਿੱਚ ਬਹੁਤ ਵੱਡਾ ਜਿਹੜਾ ਕੰਮ ਕੀਤਾ ਵਾ ਆਪਣੀਆਂ ਸਿੱਖ ਸੰਸਥਾਵਾਂ ਨਾਲ ਰਲ ਕੇ। ਸੋ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਸੋ ਉਹਨਾਂ ਦੇ ਸਹਿਯੋਗ ਨਾਲ ਅਗਲੀ ਅਸੀਂ ਜਿਹੜੀ ਇਹ ਵੀਡੀਓ ਹੁਣ ਜਿਹੜੀ ਆਪਣੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ, ਸੋ ਉਹ ਸਾਨੂੰ ਦੱਸਣਗੇ।
ਕਿ ਜਦੋਂ ਇੰਡੀਆ ਦੇ ਵਿੱਚ ਉੱਨੀ ਸੌ ਸਨ ਵਿੱਚ ਕਾਲ ਪਿਆ ਸੀ ਤੇ ਸਿੱਖਾਂ ਨੇ ਕਿਵੇਂ ਇੰਡੀਆ ਦੀ ਜਿਹੜੀ ਮਦਦ ਕੀਤੀ ਸੀ। ਇਹ ਸਿੱਖ ਉਸ ਟਾਈਮ australia ਦੀ ਧਰਤੀ ਤੇ ਆਪਣਾ ਕੰਮਕਾਰ ਧੰਦੇ ਕਰਦੇ ਸੀ, ਇੱਥੇ ਇਹਨਾਂ ਦੇ ਰੋਜ਼ਗਾਰ ਸੀ। ਇੱਥੋਂ ਸਿੱਖਾਂ ਨੇ ਪੈਸੇ ਇਕੱਠੇ ਕਰਕੇ ਕਿਵੇਂ ਇੰਡੀਆ ਦੇ ਕਾਲ ਵਿੱਚ ਇੰਡੀਆ ਨੂੰ ਜਿਹੜੀ ਆ ਉਸ ਮੁਸ਼ਕਲ ਚੋਂ ਕੱਢਿਆ। ਸੋ ਅਸੀਂ ਹੁਣ ਤਰਨਪ੍ਰੀਤ ਜੀ ਹੁਣਾਂ ਨਾਲ ਗੱਲ ਕਰਾਂਗੇ, ਉਹ ਸਾਨੂੰ ਪੂਰੀ ਜਾਣਕਾਰੀ ਦੇਣਗੇ ਇਸ ਛਪੀ ਚਿੱਠੀ ਬਾਰੇ ਕਿ ਕੀ ਸੀ ਇਹ ਚਿੱਠੀ ਤੇ ਕਿਉਂ ਲਿਖਣੀ ਪਈ ਤੇ australia ਵਿੱਚ ਵਸਦੇ ਸਿੱਖਾਂ ਨੇ ਕਿਵੇਂ ਇੰਡੀਆ ਦੀ ਜਿਹੜੀ ਆ ਮਦਦ ਕੀਤੀ। ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤਰਨਪ੍ਰੀਤ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦੁਬਾਰਾ ਜਿਹੜਾ ਆਪਣਾ ਇੱਥੇ ਸਿੱਖ ਇਤਿਹਾਸ ਦਾ ਖਜ਼ਾਨਾ ਵਾ ਉਹ ਸਾਡੇ ਨਾਲ ਫਿਰ ਜਿਹੜਾ ਖੋਲ੍ਹਣ ਜਾ ਰਹੇ ਆ। ਸੋ ਸਾਨੂੰ ਤੁਸੀਂ ਜਾਣਕਾਰੀ ਦੇਣੀ ਆ ਚੌਦਾਂ ਅਪ੍ਰੈਲ ਦੇ ਨਾਲ ਸੰਬੰਧਿਤ ਕਿ ਉਸ ਟਾਈਮ ਜਿਹੜੇ ਸਿੱਖ ਇੱਥੇ ਰਹਿੰਦੇ ਸੀ australia ਦੇ ਵਿੱਚ, ਉਹਨਾਂ ਨੇ ਕਿਸ ਤਰ੍ਹਾਂ ਜਿਹੜੀ ਆ ਇੰਡੀਆ ਦੇ ਵਿੱਚ ਪੈ ਕਾਲ ਦੀ ਮਦਦ ਕੀਤੀ ਆ।
ਹਾਂਜੀ।
ਤੇ ਸ਼ਾਇਦ ਤੁਹਾਡੇ ਕੋਲ ਓਰੀਜਨਲ ਚਿੱਠੀ ਵੀ ਤੁਹਾਡੇ ਹੱਥ ਦੇ ਵਿੱਚ ਮੈਨੂੰ ਲੱਗਦਾ ਤੁਸੀਂ ਲੈ ਕੇ ਆਏ ਆ। ਤੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ ਤੇ ਤੁਸੀਂ ਸਾਰੀ ਗੱਲ ਖੋਲ੍ਹ ਕੇ ਜਿਹੜੀ ਆ ਆਪਣੀ ਦੱਸਣੀ ਆ ਕੀ ਹੋਇਆ ਸੀ, ਕਿਉਂ ਚਿੱਠੀ ਲਿਖਣੀ ਪਈ, ਤੇ ਜੇ ਤੁਹਾਨੂੰ ਨਾ ਸਿੰਘਾਂ ਦੇ ਜਾਂ ਸਿੱਖਾਂ ਦੇ ਜਿਹੜੇ ਵੀ ਇਨਸਾਨ ਸੀ ਉਹਨਾਂ ਦੇ ਨਾਂ ਜੇ ਯਾਦ ਆ ਤੇ ਸਾਰਾ ਕੁਝ ਡਿਟੇਲ 'ਚ ਦੱਸਿਓ।
ਹੂੰ ਹੂੰ
ਧੰਨਵਾਦ। ਹਾਂਜੀ,
ਅਮ, ਪਹਿਲੇ ਤੇ ਅਮ, hanji Punjab ਦੇ ਸਾਰੇ ਸਰੋਤਾਵਾਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਵੀ ਆਪਣੇ ਜਿਹੜੀ ਡੇਲੀ ਰੁਝੇਵੇਂ ਨੇ ਉਹਨਾਂ ਚੋਂ ਟਾਈਮ ਕੱਢ ਕੇ ਬੱਚਿਆਂ ਨੂੰ ਘਰ ਛੱਡ ਕੇ ਆਏ ਹੋ, ਇਹ ਕੰਮ ਕਰ ਰਹੇ ਹੋ। ਇਹ ਵੀ ਬਹੁਤ ਸੇਵਾ ਹੁੰਦੀ ਹੈ ਕਿ ਜਿਹੜਾ ਕਿ ਆਪਣਾ ਇਤਿਹਾਸ ਆਪਣਾ ਪੂਰਾ ਇਕੱਠਾ ਕਰਕੇ ਲੋਕਾਂ ਤੱਕ ਪਹੁੰਚਾਉਣਾ, ਇਹ ਵੀ ਬਹੁਤ ਵੱਡੀ ਇੰਪੋਰਟੈਂਟ ਗੱਲ ਹੈ ਕਿ ਆਪਣੇ ਵਿਰਸੇ ਨੂੰ ਸਾਂਭ ਕੇ ਰੱਖੀਏ ਔਰ ਆਪਣੇ ਆਉਣ ਵਾਲੀ ਪੀੜ੍ਹੀ ਤੱਕ ਹੋਰ ਵਧੀਆ ਤਰੀਕੇ ਨਾਲ ਬਚਾ ਕੇ ਪੇਸ਼ ਕਰਕੇ ਜਾਈਏ। ਤੇ ਅੱਜ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਇਹ ਚਿੱਠੀ ਦੀ, ਇਹ ਚਿੱਠੀ ਕੀ ਹੈ? ਇਹ ਚਿੱਠੀ ਹੈਗੀ ਹੈ ਉੱਨੀ ਸੌ 'ਚ ਇੱਥੋਂ ਦਾ ਜਿਹੜਾ ਲੋਕਲ ਅਖਬਾਰ ਹੈ ਵੈਸਟਰਨ australia, ਜਿਹੜਾ ਅੱਜ ਵੀ ਚੱਲਦਾ ਹੈ, ਉਹਦੇ ਵਿੱਚ ਛਪੀ ਸੀ ਗੁਰਮੁਖੀ ਭਾਸ਼ਾ 'ਚ। ਉਦੋਂ ਇੰਡੀਆ 'ਚ ਤਕਰੀਬਨ ਅਠਾਰਾਂ ਸੌ ਅਠਾਨਵੇਂ ਨੜਿਨਵੇਂ 'ਚ ਕਾਲ ਪਿਆ ਸੀਗਾ ਔਰ ਉਹ 'ਚ ਤਕਰੀਬਨ ਪੰਜ ਕਰੋੜ ਬੰਦਾ ਉਦੋਂ ਅਫੈਕਟਡ ਸੀਗਾ ਔਰ ਕਾਫੀ ਡੰਗਰ ਪਸ਼ੂ ਵੀ ਕਾਫੀ ਉਹਨਾਂ ਦਾ ਨੁਕਸਾਨ ਹੋਇਆ ਸੀ ਜਾਨੀ ਮਾਲੀ। ਔਰ ਇਹ ਜਿਹੜਾ ਕਾਲ ਹੈ, ਤੁਸੀਂ ਵੀਡੀਓ 'ਚ ਅੱਗੇ ਮੈਪ ਵੀ ਦੇਖੋਗੇ ਇੰਡੀਆ ਦਾ, ਇਹ ਰਾਜਸਥਾਨ, ਮਹਾਰਾਸ਼ਟਰ, ਮੱਧ ਪ੍ਰਦੇਸ਼, ਬੰਗਾਲ, ਆਂਧਰਾ ਪ੍ਰਦੇਸ਼ ਇਸ ਪਾਸੇ ਜ਼ਿਆਦਾ ਹੋਇਆ ਸੀਗਾ। australia 'ਚ ਉਦੋਂ ਜਿਸ ਤਰ੍ਹਾਂ ਆਪ ਪੁਰਾਣੀ ਵੀਡੀਓ 'ਚ ਵੀ ਦੇਖਿਆ ਸੁਣਿਆ ਹੋਏਗਾ, ਤਕਰੀਬਨ ਮੈਕਸਿਮਮ ਡੇਢ ਸੌ ਸਿੱਖ ਸੀਗੇ ਔਰ ਇਹਨਾਂ ਨੂੰ ਇੱਥੇ ਪਰਿਵਾਰ ਲਿਆਉਣਾ ਅਲਾਊਡ ਨਹੀਂ ਸੀ। ਇਹ ਆਪਣਾ ਜ਼ਿਆਦਾਤਰ ਟਰਾਂਸਪੋਰਟ ਦਾ ਕੰਮ ਜਿਹੜਾ ਕਿ ਉਹਨਾਂ ਜ਼ਮਾਨਿਆਂ 'ਚ ਊਠਾਂ ਦੇ ਰਾਹੀਂ ਹੁੰਦਾ ਸੀ, ਊਂਠ ਦਾ ਕੰਮ ਕਰਦੇ ਸੀ ਟਰਾਂਸਪੋਰਟ ਦਾ, ਔਰ ਦੂਜਾ ਹੁੰਦਾ ਸੀ ਪਿੰਡਾਂ 'ਚ ਜਾ ਕੇ ਘੋੜੇ ਦੇ ਗੱਡਿਆਂ ਤੇ ਫੇਰੀ ਲਾ ਕੇ ਸਮਾਨ ਵੇਚਣਾ।
ਔਰ ਕੁਝ ਸਿੱਖਾਂ ਨੇ ਜਦੋਂ ਚਾਰ ਪੈਸੇ ਇਕੱਠੇ ਕਰ ਲਏ ਤੇ ਜਿਹੜੇ ਫੇਰੀ ਵਾਲੇ ਸੀ ਉਹਨਾਂ ਨੇ ਕੁਝ ਆਪਣੇ ਸਟੋਰ ਖੋਲ੍ਹ ਲਏ ਔਰ ਕਈਆਂ ਨੇ ਜ਼ਮੀਨ ਖਰੀਦ ਕੇ ਖੇਤੀਬਾੜੀ ਦਾ ਕੰਮ ਸ਼ੁਰੂ ਕਰਤਾ। ਔਰ ਜਿਨ੍ਹਾਂ ਨੇ ਵੀ ਇਹ ਖੇਤੀਬਾੜੀ ਦਾ, ਸਟੋਰ ਦਾ, ਪਿੰਡਾਂ ਜਾ ਕੇ ਸਮਾਨ ਵੇਚਣਾ, ਗੱਡਿਆਂ ਤੇ, ਘੋੜੇ ਦੇ ਗੱਡਿਆਂ ਤੇ ਜਾਂ ਊਠਾਂ ਦਾ ਟਰਾਂਸਪੋਰਟ ਦਾ ਕੰਮ ਕਰਨਾ, ਉਹ ਜਿਹੜੇ ਇਹ ਕੰਮ ਕਰਦੇ ਸੀ, ਨਾਲ ਨਾਲ ਸਮਾਜਿਕ ਕੰਮ ਵੀ ਉਹ ਉਹਨਾਂ ਪੂਰੇ ਉਤਸ਼ਾਹ ਨਾਲ ਕਰਦੇ ਸੀ।
ਜੀ।
ਔਰ ਇਹ ਜਿਹੜੀ ਚਿੱਠੀ, ਖਾਸੀਅਤ ਇਹ ਹੈ ਇਸ ਚਿੱਠੀ ਦੀ ਕਿ ਇਹ ਚਿੱਠੀ ਨਾ ਸਿਰਫ ਗੁਰਮੁਖੀ ਛਪੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੈਸਟਰਨ australia ਕਿੱਡਾ ਵੱਡਾ ਹੈ ਔਰ ਦੂਰ ਦਰਾਡਿਆਂ ਤੱਕ ਅਖਬਾਰ ਜਾ ਸਕਦਾ ਸੀ, ਔਰ ਦੂਰ ਦਰਾਡਿਆਂ ਦੇ ਜਿਹੜੇ ਸਿੱਖਾਂ ਨੂੰ ਵੀ ਇਨਫੋਰਮ ਕਰਨਾ ਕਿ ਇਹਦੇ ਵਿੱਚ ਮਦਦ ਕਰੋ, ਇਹਦੇ ਵਿੱਚ ਹਿੱਸਾ ਪਾਓ, ਇਹ ਬੜੀ ਵੱਡੀ ਇੱਕ ਵਿਜ਼ਨ ਦੀ ਗੱਲ ਹੈ ਕਿ ਉਹਨਾਂ ਕੋਲ ਲੀਡਰਸ਼ਿਪ ਕੁਆਲਿਟੀ ਕੈਸੀ ਸੀ ਕਿ ਆਪਣੀ ਕਮਿਊਨਿਟੀ ਨੂੰ ਇਕੱਠਾ ਕਰਕੇ ਉਗਰਾਹੀ ਕਰਨੀ।
ਹਾਂਜੀ। ਜੀ।
ਔਰ ਇਹ ਜਿਹੜਾ ਵੈਸਟ ਆਸਟ੍ਰੇਲੀਅਨ ਅਖਬਾਰ ਸੀਗਾ, ਇਹਦੀ ਜਿਹੜੀ ਮੈਨੇਜਮੈਂਟ ਕੰਪਨੀ ਸੀ, ਇਹ ਪੂਰਾ ਅਕਾਊਂਟਸ 'ਚ ਫੰਡ ਟਰਾਂਸਫਰ ਕਰਦੀ ਸੀ ਇੰਡੀਆ 'ਚ।
ਜੀ। ਜੀ।
ਸੋ ਸਾਰਾ ਬਿਲਕੁਲ ਵਾਈਟ ਸੀਗਾ, ਉਹ 'ਚ ਕੋਈ ਉਹ ਚੱਕਰ ਨਹੀਂ। ਔਰ ਇੱਕ ਹੋਰ ਬੜੀ ਅਮੇਜ਼ਿੰਗ ਗੱਲ ਹੈ ਜਿਹੜੀ ਕਿ ਸਿੱਖਾਂ ਦੀ ਜਿਹੜੀ ਵੈਸਟਰਨ australia 'ਚ ਉਸ ਜ਼ਮਾਨੇ 'ਚ ਸਿੱਖ ਸੀਗੇ, ਜਿਸ ਤਰ੍ਹਾਂ ਪਹਿਲੇ ਦੱਸਦਾ, ਇਹ ਵੀ ਅੰਗਰੇਜ਼ੀ ਦਾ ਟੈਸਟ ਵਗੈਰਾ ਪਾਸ ਕਰਕੇ ਆਉਂਦੇ ਸੀ, ਕਾਫੀ ਇਹਨਾਂ ਚੋਂ ਮਿਲਟਰੀ ਬੈਕਗਰਾਉਂਡ ਦੇ ਸੀ ਤੇ ਇਹਨਾਂ ਨੂੰ ਗੋਰਿਆਂ ਦਾ ਜਾਂ ਅੰਗਰੇਜ਼ਾਂ ਦਾ ਸਿਸਟਮ ਵੀ ਪਤਾ ਸੀ ਔਰ ਇੱਥੇ ਆ ਕੇ ਸਕਸੈਸਫੁਲ ਵੀ ਹੋਏ। ਇਹ ਚਿੱਠੀ ਗੁਰਮੁਖੀ ਦੇ ਇਲਾਵਾ ਚਾਈਨੀਜ਼ ਭਾਸ਼ਾ 'ਚ ਵੀ ਛਪੀ ਸੀ। ਸੋ ਇਹਦਾ ਮਤਲਬ ਚਾਈਨੀਜ਼ ਕਮਿਊਨਿਟੀ ਨਾਲ ਵੀ ਉਹਨਾਂ ਦਾ ਅੱਛਾ ਅ, ਤਾਲੁਕਾਤ ਸੀਗੇ, ਰਿਲੇਸ਼ਨਸ਼ਿਪ ਸੀਗੇ ਔਰ ਰਲ ਮਿਲ ਕੇ ਕੰਮ ਕਰਦੇ ਸੀ। ਚਾਈਨੀਜ਼ ਦੇ ਇਲਾਵਾ ਫਿਰ ਜੈਪਨੀਜ਼ 'ਚ ਵੀ ਛਪੀ ਸੀ। ਸੋ ਜਾਪਾਨੀ ਵੀ ਇੱਥੇ ਕਾਫੀ ਸੀਗੀ, ਜਾਪਾਨੀਆਂ ਨਾਲ ਵੀ ਇਹਨਾਂ ਦਾ ਅੱਛਾ ਮਿਲਣਸਾਰ ਸੀਗਾ। ਔਰ ਚੂੰਕਿ ਇੱਥੇ ਅਫਗਾਨ ਵੀ ਕਾਫੀ ਸੀ ਜਾਂ ਹੋਰ ਮੁਲਕਾਂ ਦੇ ਮੁਸਲਮਾਨ ਭਾਈਚਾਰੇ ਦੇ ਵੀ ਇੱਥੇ ਸੀਗੇ, ਤੇ ਉਰਦੂ 'ਚ ਵੀ ਛਪੀ ਸੀ। ਸੋ ਅੰਗਰੇਜ਼ੀ ਦੇ ਇਲਾਵਾ ਤੇ ਛਪੀ ਸੀਗੀ, ਉਰਦੂ, ਜੈਪਨੀਜ਼, ਚਾਈਨੀਜ਼ ਔਰ ਗੁਰਮੁਖੀ 'ਚ ਛਪੀ ਸੀ। ਔਰ ਇਹ ਇਹਨਾਂ ਦਾ ਇੱਕ ਵਿਜ਼ਨ ਜਾਂ ਲੀਡਰਸ਼ਿਪ ਜਾਂ ਇੰਟਰਨੈਸ਼ਨਲ ਲੈਵਲ ਦੀ ਸਟੇਟਸਮੈਨਸ਼ਿਪ ਜਿਹਨੂੰ ਕਹਿੰਦੇ ਆ, ਉਹ ਵੀ ਦਰਸਾਉਂਦਾ ਹੈ ਕਿ ਇਹ ਜਿਹੜੇ ਸਿੱਖ ਸੀਗੇ ਉੱਨੀ ਸੌ 'ਚ, ਉਹਨੇ ਦੇਖੋ ਚੌਦਾਂ ਅਪ੍ਰੈਲ ਮੀਨਸ ਵਿਸਾਖੀ ਦੇ ਆਸ-ਪਾਸ ਉਹਨਾਂ ਨੂੰ ਪਤਾ ਸੀਗਾ ਕਿ ਥੋੜ੍ਹਾ ਕੁਝ ਇਕੱਠੇ ਹੁੰਦੇ ਹੈ ਜਾਂ ਕਿਤੇ ਕੁਝ ਕਰਦੇ ਹੈ, ਤਾਂ ਉਹਨਾਂ ਨੇ ਜ਼ਿਆਦਾ ਉਤਸ਼ਾਹ ਨਾਲ ਇਹ ਕੰਮ ਕੀਤਾ ਔਰ ਇਹ ਫੰਡ ਰੇਜ਼ਿੰਗ ਕੀਤੀ। ਔਰ ਇੰਡੀਆ 'ਚ ਜਿਸ ਤਰ੍ਹਾਂ ਪਹਿਲੇ ਦੱਸਿਆ, ਕਾਲ punjab 'ਚ ਘੱਟ ਪਿਆ, ਜ਼ਿਆਦਾ ਪਿਆ ਮੱਧ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ, ਆਂਧਰਾ, ਬੰਗਾਲ ਵਾਲੇ ਪਾਸੇ।
ਜੀ।
ਲੇਕਿਨ ਜੋ ਸਿੱਖਾਂ ਦਾ ਜੋ ਜਜ਼ਬਾ ਹੈ ਕਿ ਜਦੋਂ ਵੀ ਸੁਣਦੇ ਪਤਾ ਚੱਲਦਾ ਹੈ ਕਿ ਕਿਸੇ ਥਾਂ ਤੇ ਵੀ ਦੁਨੀਆ ਦੀ ਕੋਈ ਲੋੜਵੰਦ ਹੈ, ਤੇ ਉਹਨਾਂ ਦੀ ਮਦਦ ਕਰਨ ਵਾਸਤੇ ਸਪੌਂਟੇਨੀਅਸ ਇੱਕਦਮ ਤਿਆਰ ਹੋ ਜਾਂਦੇ ਨੇ। ਆਪਣਾ ਇੱਥੇ ਨਾਲ ਇਹਨਾਂ ਨਾਲ ਵੀ ਧੱਕਾ ਹੁੰਦਾ ਸੀ ਕਿਉਂਕਿ ਫੈਮਿਲੀ ਲਿਆਉਣਾ ਅਲਾਊਡ ਨਹੀਂ ਸੀ, ਹਰ ਕੰਮ 'ਚ ਇਕੁਅਲ ਹਿੱਸਾ ਨਹੀਂ ਸੀ।
ਜੀ। ਜੀ।
ਜਿਸ ਤਰ੍ਹਾਂ ਆਪਾਂ ਇੱਕ ਚਿੱਠੀ ਦਾ ਪੜ੍ਹਿਆ ਸੀਗਾ, ਅਠਾਰਾਂ ਸੌ ਅਠਾਨਵੇਂ ਚ ਕਾਲਗੁਰਲੀ ਇਹਨਾਂ ਨੂੰ ਜ਼ਮੀਨ ਤੇ ਪੱਟੇ ਤੇ ਲੈ ਕੇ, ਲੀਜ਼ ਤੇ ਲੈ ਕੇ ਮਾਈਨਿੰਗ ਕਰਨ ਦਾ ਰਾਈਟ ਨਹੀਂ ਸੀ।
ਹਾਂਜੀ।
ਲੇਕਿਨ ਉਸੇ ਹੀ ਦੋ ਸਾਲ ਬਾਅਦ ਜਦੋਂ ਇਸ ਤਰ੍ਹਾਂ ਦੀ ਲੋੜ ਪਈ ਇੰਡੀਆ 'ਚ, ਇਹਨਾਂ ਨੇ ਦੂਜੇ ਕਮਿਊਨਿਟੀ ਦੇ ਲੋਕ ਜਿਹੜੇ ਸੀ, ਚਾਈਨੀਜ਼, ਜੈਪਨੀਜ਼, ਅਫਗਾਨ, ਗੋਰਿਆਂ, ਉਹਨਾਂ ਨੂੰ ਵੀ ਨਾਲ ਰਲਾਇਆ ਔਰ ਇਹ ਕਿਹਾ ਕਿ ਚਲੋ ਆਪਾਂ ਇੰਡੀਆ ਦੀ ਮਦਦ ਕਰੀਏ।
ਹਾਂਜੀ।
ਇਸ ਲਿਸਟ 'ਚ ਕਈ ਸਿੱਖਾਂ ਦੇ ਨਾਂ ਹੈ ਔਰ ਵੈਸਟਰਨ australia ਦੇ ਸਿੱਖਾਂ ਦੇ ਵੀ ਨਾਂ ਨੇ ਔਰ ਦੂਜੇ ਸਟੇਟਾਂ ਦੇ ਵੀ ਨੇ।
ਜੀ। ਜੀ।
ਸਾਊਥ australia ਦੇ ਵੀ, ਐਡੀਲੇਡ ਦੇ ਵੀ ਤਕਰੀਬਨ ਤੀਹ ਸਿੱਖਾਂ ਦੇ ਨਾਂ ਨੇ ਜਿਨ੍ਹਾਂ ਨੇ ਕਿ ਇਹ 'ਚ ਫੰਡ ਰੇਜ਼ਿੰਗ 'ਚ ਹਿੱਸਾ ਪਾਇਆ।
ਹਾਂਜੀ।
ਔਰ ਜਿਹੜੇ ਵੈਸਟਰਨ australia 'ਚ ਉਸ ਟਾਈਮ ਤੇ ਜਿਹੜੇ ਉਹਨਾਂ 'ਚੋਂ ਜਿਹੜੇ ਥੋੜ੍ਹੇ ਤਗੜੇ ਸੀਗੇ, ਜਿੱਦਾਂ ਬਿਸ਼ਨ ਸਿੰਘ ਸੀਗੇ, ਉਹ ਨਾਈਟ ਵਾਚਮੈਨ ਸੀਗੇ ਇੱਥੇ ਸਿਟੀ ਵਿੱਚ, ਸੀਬੀਡੀ 'ਚ। ਉਹ ਵੀ ਇੰਡੀਆ 'ਚ ਇਜਿਪਟ, ਸ਼ੰਘਾਈ, ਕੰਦਾਹਾਰ, ਬਰਮਾ ਦੇ ਲੜਾਈਆਂ 'ਚ ਹਿੱਸਾ ਲੈ ਚੁੱਕੇ ਸੀ ਔਰ ਇੱਥੇ ਰਹਿੰਦੇ ਸੀ, ਮਤਲਬ ਐਕਸ ਆਰਮੀ ਮੈਨ ਸੀਗੇ।
ਜੀ।
ਲੈਣਾ ਸਿੰਘ ਸੀਗੇ, ਇੰਦਰ ਸਿੰਘ ਸੀਗੇ ਜਿਨ੍ਹਾਂ ਦਾ ਆਪਣਾ ਸਟੋਰ ਸੀਗਾ, ਉਹਨਾਂ ਦਾ ਵੀ ਨਾਂ ਹੈਗਾ। ਔਰ ਦੂਰ ਦਰਾਡਿਆਂ 'ਚ ਜਿਹੜੇ ਇੱਕ ਮਿਸਟਰ ਸੋਜਨ ਸਿੰਘ ਸੀਗੇ, ਜਿਹਨੇ ਕਾਫੀ ਉੱਨੀ ਸੌ ਵੀਹ 'ਚ ਉਹਨਾਂ ਦੀ ਡੈਥ ਵੀ ਹੋ ਗਈ ਸੀ, ਲੇਕਿਨ ਉਹ ਵੀ ਕਾਫੀ ਤਗੜੇ ਬਿਜ਼ਨਸਮੈਨ, ਉਹਨਾਂ ਦੇ ਆਪਣੇ ਖੇਤ ਸੀ, ਸਟੱਡ ਫਾਰਮ ਸੀ ਤੇ ਸਾਰਿਆਂ ਨੇ ਮਿਲ ਕੇ ਹਿੱਸਾ ਪਾਇਆ ਔਰ ਬਹੁਤ ਦੂਰ ਥਾਵਾਂ ਤੇ ਵੀ ਰਹਿੰਦੇ ਸੀਗੇ, ਦੂਰ ਦੂਰ।
ਜੀ।
ਲੇਕਿਨ ਜਿਹੜਾ ਸਿੱਖ ਭਾਈਚਾਰੇ ਦਾ ਇਕੱਠਾ ਹੋਣਾ, ਜਿਸ ਤਰ੍ਹਾਂ ਕਿ ਅੱਜ ਵੀ ਅਸੀਂ ਦੇਖਦੇ ਹਾਂ, ਜਿੱਥੇ ਵੀ ਹਾਂ ਅਸੀਂ ਗੁਰਦੁਆਰੇ ਬਣਾਉਂਦੇ ਹਾਂ, ਇਕੱਠੇ ਹੁੰਦੇ ਹਾਂ, ਸਮਾਜਿਕ ਕੰਮ ਕਰਦੇ ਹਾਂ, ਜਿਸ ਤਰ੍ਹਾਂ ਖਾਲਸਾ ਏਡ ਹੈ ਜਾਂ ਹੋਰ ਕਈ ਸੰਸਥਾਵਾਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ, ਯੂਨਾਈਟਿਡ ਸਿੱਖਸ, ਉਹਦੇ ਸੇਮ ਚੀਜ਼ ਕਿ ਸਾਡਾ ਸਪਿਰਿਟ ਇਸ ਤਰ੍ਹਾਂ ਦੀ ਹੈ।
ਹੂੰ।
ਸਾਡੀ ਜਿਹੜੀ ਅਪਬ੍ਰਿੰਗਿੰਗ ਹੈ ਜਾਂ ਸਾਡੀ ਜਿਹੜੀ ਪਾਲਣ ਪੋਸ਼ਣ ਹੋਇਆ ਜਾਂ ਸਾਡੇ ਕੋਲ ਜਿਹੜੀ ਫਲਸਫਾ ਮਿਲਿਆ ਜਾਂ ਗੁਰਬਾਣੀ ਦਾ ਜਿਹੜਾ ਆਸਰਾ ਲੈ ਕੇ ਅਸੀਂ ਕੰਮ ਕਰਦੇ ਹਾਂ, ਉਹ 'ਚ ਦੁਨੀਆ 'ਚ ਕਿਸੇ ਦੀ ਵੀ ਮਦਦ ਕਰਨਾ ਇਹ ਅਸੀਂ ਆਪਣਾ ਧਰਮ ਸਮਝਦੇ ਹਾਂ। ਕਿ ਇਹ 'ਚ ਅਸੀਂ
ਦੇਖੋ ਜੀ, ਤੁਹਾਡੀ ਗੱਲ ਵਿਚਾਲੇ ਆ, ਸਾਡੇ ਗੁਰੂਆਂ ਤੋਂ ਲੈ ਕੇ ਸਾਡੇ ਵੱਡੇ ਵਡੇਰੇ ਜਿਹੜੇ ਆ ਉਹ ਇੰਡੀਆ ਦੇ ਨਾਲ ਖੜ੍ਹਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦੇ ਉਸ ਮੁਲਕ ਦੇ ਨਾਲ ਸਾਡੇ ਜਿਹੜੇ ਆ ਮਤਲਬ ਜੋ ਸਾਡਾ ਕੌਮ ਆ ਸਾਡੀ, ਉਹਨਾਂ ਨੇ ਹਮੇਸ਼ਾ ਇੱਕ ਜਿਹੜੀ ਆ ਮਦਦ ਵਾਲੀ ਜਾਂ ਇੱਕ ਹੈਲਪ ਵਾਲੀ ਜਿਹੜੀ ਆ ਜਿਹੜੀ ਸਪਿਰਿਟ ਰੱਖੀ ਆ।
ਹੂੰ ਸਪਿਰਿਟ ਉਹਨਾਂ ਦੀ, ਹਾਂ ਹਾਂਜੀ
ਇਹ ਬਹੁਤ ਵੱਡੀ ਗੱਲ ਆ। ਤੇ ਇਹ ਗੱਲ ਆਪਾਂ ਜਿਹੜੀ ਆਪਾਂ ਤਰਨਪ੍ਰੀਤ ਜੀ ਹੁਣਾਂ ਨਾਲ ਕਰ ਰਹੇ ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਗੱਲ ਦੱਸ ਦੇਣਾ ਜੀ, ਇਹ ਸੰਨ ਉੱਨੀ ਸੌ ਆ ਤੇ ਚੌਦਾਂ ਅਪ੍ਰੈਲ ਆ।
ਹੂੰ ਹਾਂਜੀ
ਉਸ ਟਾਈਮ ਇੰਡੀਆ ਦੀਆਂ ਕੁਝ ਸਟੇਟਾਂ ਦੇ ਵਿੱਚ ਕਾਲ ਪਿਆ ਸੀ ਤੇ ਇੱਥੋਂ ਦੇ ਰਹਿ ਰਹੇ ਜਿਹੜੇ ਸਿੱਖ ਆ ਉਹਨਾਂ ਨੇ ਚਿੱਠੀਆਂ ਜਾਰੀ ਕੀਤੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਤਾਂ ਕਿ ਜਿਹੜਾ ਪੈਸਾ ਵੱਧ ਤੋਂ ਵੱਧ ਇਕੱਠਾ ਹੋ ਸਕੇ ਤੇ ਉਹ ਪੈਸਾ ਇਕੱਠਾ ਕਰਕੇ ਇੰਡੀਆ ਦੀ ਮਦਦ ਲਈ ਭੇਜਿਆ ਗਿਆ ਤਾਂ ਕਿ ਇੰਡੀਆ ਨੂੰ ਜਿਹੜਾ ਭੁੱਖਮਰੀ ਤੋਂ ਜਿਹੜਾ ਉਹ ਬਚਾਇਆ ਜਾ ਸਕੇ।
ਹਾਂਜੀ
ਸੋ ਇਹ ਸਾਰਾ ਕੁਝ ਉੱਨੀ ਸੌ ਸੰਨ ਦਾ ਵਾ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਦੱਸੀ ਆ ਕਿ ਜਿਹੜੇ ਸਿੱਖ ਇੱਥੇ ਰਹਿ ਰਹੇ ਸੀ ਉਹ ਕਿਹੜੀਆਂ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਦੇ ਸੀ, ਕਿਉਂਕਿ ਉਹਨਾਂ ਦੇ ਉਹਨਾਂ ਦੇ ਕੋਲ ਆਮ ਲੋਕਾਂ ਵਰਗੇ ਰਾਈਟ ਨਹੀਂ ਸੀ, ਅਧਿਕਾਰ ਨਹੀਂ ਸੀ, ਪਰ ਫਿਰ ਵੀ ਇੰਨੀਆਂ ਮੁਸ਼ਕਲਾਂ ਸਹਿੰਦੇ ਹੋਏ ਉਹਨਾਂ ਨੇ ਇੰਡੀਆ ਦੀ ਜਿਹੜੀ ਮਦਦ ਆ ਉੱਨੀ ਸੌ ਸੰਨ ਵਿੱਚ ਉਸ ਕਾਲ ਦੇ ਵਿੱਚ, ਉਸ ਭੁੱਖਮਰੀ ਵਿੱਚ ਕੀਤੀ ਆ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ ਜੀ।
ਇਹੀ ਕਹਿਣਾ ਚਾਹੁੰਦੇ ਜੀ? ਇਸ ਤੋਂ ਅੱਗੇ ਚਲੋ ਜੀ, ਕੀ ਤੁਸੀਂ ਹੋਰ ਆਪਣੇ ਜਾਣਕਾਰੀ ਦੇਣਾ ਚਾਹੁੰਦੇ ਆ?
ਹਾਂ, ਹੁਣ ਇਹ ਦਰਸਾਉਂਦਾ ਸਾਡੀ ਸਿੱਖਾਂ ਦੀ ਜਿਹੜੀ ਚੱਲ ਚੜ੍ਹਦੀ ਕਲਾ ਦੀ ਸਪਿਰਿਟ ਹੈ।
ਜੀ।
ਜਿਸ ਤਰ੍ਹਾਂ ਹੁਣ ਇੱਥੇ ਉਸ ਟਾਈਮ 'ਚ ਇਹਨਾਂ ਨੂੰ ਫੈਮਿਲੀ ਲਿਆਉਣਾ ਅਲਾਊਡ ਨਹੀਂ ਸੀ, ਬਿਜ਼ਨਸ ਵੀ ਇਹ ਕਰਦੇ ਸੀਗੇ, ਲੇਕਿਨ ਆਬਾਦੀ ਘੱਟ ਸੀ ਤੇ ਇੰਨਾ ਜ਼ਿਆਦਾ ਕੋਈ ਮੁਨਾਫਾ ਹੁੰਦਾ ਹੋਏਗਾ ਮੈਨੂੰ ਨਹੀਂ ਲੱਗਦਾ।
ਜੀ। ਜੀ।
ਹਾਂ, ਠੇਕੇਦਾਰੀ ਦਾ ਕੰਮ ਹੁੰਦਾ ਸੀ ਜਦੋਂ ਊਠਾਂ ਨਾਲ ਸਮਾਨ ਢੋਂਦੇ ਸੀ।
ਹਾਂਜੀ।
ਜਿੰਨੇ ਵੀ ਵੱਡੇ ਵੱਡੇ ਪ੍ਰੋਜੈਕਟ ਸੀ ਮਾਈਨਿੰਗ ਦੇ, ਹਜ਼ਾਰ ਕਿਲੋਮੀਟਰ, ਅੱਠ ਸੌ, ਬਾਰਾਂ ਸੌ ਕਿਲੋਮੀਟਰ ਰੇਗਿਸਤਾਨ ਦੇ ਇਲਾਕੇ 'ਚ ਉੱਥੇ ਜਾ ਕੇ ਕੰਮ ਕਰਨਾ ਔਰ ਉੱਥੇ ਫਿਰ ਜਦੋਂ ਉਹਨਾਂ ਨਾਲ ਵੀ ਇਕੁਅਲ ਟਰੀਟਮੈਂਟ ਨਹੀਂ ਹੁੰਦੀ ਸੀ, ਸਮਾਜ ਦੇ ਤੌਰ ਤੇ ਸੋਸ਼ਲ ਬਾਈਕਾਟ ਵੀ ਹੁੰਦਾ ਸੀ, ਦੂਜਿਆਂ ਨਾਲ ਵੀ ਹੁੰਦਾ ਸੀ ਤੇ ਸਿੱਖਾਂ ਨਾਲ ਵੀ ਹੁੰਦਾ ਸੀ।
ਹਾਂਜੀ। ਜੀ। ਜੀ।
ਲੇਕਿਨ ਉਨ ਸਭ ਹਾਲਾਤਾਂ ਦੇ ਬਾਵਜੂਦ ਉਹਨਾਂ ਨੇ ਉਸ ਚੀਜ਼ ਨੂੰ ਨਜ਼ਰਅੰਦਾਜ਼ ਕੀਤਾ ਔਰ ਜਦੋਂ ਇੰਡੀਆ ਦੇ ਦੂਜੇ ਥਾਵਾਂ ਦੀ ਲੋੜ ਪਈ ਲੋਕਾਂ ਦੀ ਔਰ ਇੱਥੇ ਬਹਿ ਕੇ ਜਿੰਨਾ ਵੀ ਉਹ ਮੈਕਸਿਮਮ ਕਰ ਸਕਦੇ ਸੀ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ, ਆਪਣਾ ਪੂਰੇ ਵਾਹ ਲਾ ਕੇ ਦੂਜਿਆਂ ਨੂੰ ਵੀ ਨਾਲ ਲਿਆ, ਇੰਟਰਨੈਸ਼ਨਲ ਕਮਿਊਨਿਟੀਜ਼ ਨੂੰ, ਔਰ ਇੰਡੀਆ ਦੇ ਬੰਗਾਲ, ਮਹਾਰਾਸ਼ਟਰ, ਮੱਧ ਪ੍ਰਦੇਸ਼, ਆਂਧਰਾ ਦੇ ਲੋਕਾਂ ਦੀ ਮਦਦ ਕੀਤੀ।
ਹਾਂਜੀ। ਜੀ। ਹਾਂਜੀ। ਜੀ। ਜੀ। ਹਾਂਜੀ।
ਇਹ ਇੱਕ ਬੜੇ ਵੱਡੇ ਲੈਵਲ ਦੀ, ਹੁਣ ਇਹ 'ਚ ਕੋਈ ਪੋਲੀਟੀਕਲ ਗੇਨ ਨਹੀਂ ਲੈ ਰਹੇ ਨੇ, ਉਹ ਸਿਰਫ ਆਪਣੀ ਇੱਕ ਸਿੰਪਲ ਆਮ ਨਾਗਰਿਕ ਦੇ ਥਰੂ ਜਿੰਨੀ ਵੀ ਮਦਦ ਕਰ ਸਕਦੇ ਆ, ਉਹ ਇੰਡੀਆ ਦੀ ਮਦਦ ਕਰ ਰਹੇ ਆ।
ਜੀ।
ਸੋ ਇਹ ਇਹਨਾਂ ਦਾ ਇੱਕ ਲੀਡਰਸ਼ਿਪ ਸਟਾਈਲ ਕਹਿ ਲਈਏ ਜਾਂ ਜੋ ਵੀ ਕਹਿ ਲਈਏ, ਉਹ ਬਹੁਤ ਵਧੀਆ ਸੀਗਾ ਸਿੱਖਾਂ ਦਾ।
ਹਾਂਜੀ।
ਔਰ ਅੱਜ ਵੀ ਅਸੀਂ ਉਸੇ ਤਰੀਕੇ ਨਾਲ ਦੁਨੀਆ ਦੇ ਕਿੰਨੇ ਮੁਲਕਾਂ 'ਚ ਬੈਠੇ ਹਾਂ, australia 'ਚ ਵੀ ਹਾਂ, ਔਰ ਆਪਾਂ ਮਦਦ ਕਰ ਰਹੇ ਹਾਂ।
ਹਾਂਜੀ। ਹਾਂਜੀ, ਮੈਂ ਉਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਜੀ। ਦੇਖੋ, ਆਪਣੇ ਸਾਡੇ ਗੁਰੂ ਦਾ ਜੋ ਕਨਸੈਪਟ ਆ, ਸਾਡੇ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਾ ਕਿ ਸਰਬੱਤ ਦਾ ਭਲਾ ਕਰਨ ਦੀ ਕੋਸ਼ਿਸ਼ ਕਰੋ, ਮਤਲਬ ਵੀ ਬਿਲਕੁਲ ਤੁਸੀਂ ਇਨਸਾਨੀਅਤ ਵਾਸਤੇ ਖੜੇ ਹੋਵੋ, ਕਿਉਂਕਿ ਦਸਾਂ ਗੁਰੂਆਂ ਨੇ ਇਨਸਾਨੀਅਤ ਵਾਸਤੇ, ਸਾਡੇ ਪੀਰਾਂ ਫਕੀਰ ਜਿਹੜੇ ਵੀ ਸਾਡੇ ਨਾਲ ਜਿੰਨੇ ਵੀ ਭਗਤ ਫਕੀਰ ਹੋਏ ਆ, ਸਾਰਿਆਂ ਨੇ ਇਨਸਾਨੀਅਤ ਵਾਸਤੇ ਸਾਰਾ ਕੁਝ ਆਪਣਾ ਲਾਈਫ ਲਾਈ ਆ ਜੀ।
ਹਾਂਜੀ, ਹਾਂ, ਬਿਲਕੁਲ ਠੀਕ ਹੈ। ਹਾਂਜੀ
ਸੋ ਉਸੇ ਵਿਚਾਰਧਾਰਾ ਨੂੰ, ਉਸੇ ਚੀਜ਼ ਨੂੰ ਚੱਲਦਿਆਂ ਹੋਇਆਂ ਸੰਨ ਉੱਨੀ ਸੌ ਦੇ ਵਿੱਚ ਸਾਡੇ ਸਿੱਖਾਂ ਨੇ ਇੱਥੋਂ ਆਹ ਚਿੱਠੀ ਲਿਖੀ ਆ। ਫਿਰ ਦੁਬਾਰਾ ਤੁਸੀਂ ਇੱਕ ਵਾਰੀ ਤਰਨਪ੍ਰੀਤ ਜੀ ਦੇ ਹੱਥ 'ਚ ਫੜੀ ਹੋਈ ਆ, ਸੋ ਤੁਸੀਂ ਦੇਖ ਸਕਦੇ ਆ। ਤੇ ਇਹ ਥੋੜ੍ਹੀ ਜਿਹੀ ਭਾਸ਼ਾ ਜਿਹੜੀ ਆ ਤੁਸੀਂ ਪੜ੍ਹਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਉਹਨਾਂ ਸਮੇਂ ਦੇ ਦਰਮਿਆਨ ਜਿਹੜੀ ਇਹ ਭਾਸ਼ਾ ਚੱਲਦੀ ਸੀ ਉਹਨਾਂ ਨੇ ਲਿਖੀ ਆ। ਸੋ ਮੈਂ ਤੁਹਾਨੂੰ ਹੌਲੀ ਹੌਲੀ ਕਰਕੇ ਸਾਰੀ ਜਿਹੜੀ ਚਿੱਠੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਸੋ ਪੜ੍ਹਿਓ ਜ਼ਰੂਰ। ਤੇ ਇਹ ਤੁਹਾਡਾ ਇਤਿਹਾਸ ਆ ਸਾਡੇ ਵੱਡਿਆਂ ਦਾ, ਵਡੇਰਿਆਂ ਦਾ, ਜਿਨ੍ਹਾਂ ਨੇ ਉੱਨੀ ਸੌ ਸੰਨ ਦੇ ਵਿੱਚ ਸਿੱਖਾਂ ਦੇ ਕੁਝ ਜਿਹੜੀਆਂ ਸਟੇਟਾਂ 'ਚ ਕਾਲ ਪਿਆ ਸੀ ਜਾਂ ਭੁੱਖ ਮਰੀ ਪਈ ਸੀ, ਉਹਨਾਂ 'ਚ ਕਿਵੇਂ ਇੰਡੀਆ ਦੀ ਇਹਨਾਂ ਨੇ ਬਾਂਹ ਫੜੀ ਆ, ਉਹਨਾਂ ਸਟੇਟਾਂ ਦੀ ਬਾਂਹ ਫੜੀ ਆ, ਬਿਨਾਂ ਕਿਸੇ ਆਪਣੇ ਰਾਜਨੀਤਿਕ ਕੋਈ ਫਾਇਦੇ ਵਾਸਤੇ, ਸਿਰਫ ਜੋ ਸਾਡੇ ਗੁਰੂਆਂ ਨੇ ਕਿਹਾ, ਜੋ ਸਾਡਾ ਵੱਡੇ ਕਹਿ ਗਏ ਆ ਕਿ ਸਰਬੱਤ ਦਾ ਭਲਾ, ਹਰੇਕ ਲਈ ਖੜਨਾ, ਉਹਦੇ ਉਹ ਲਾਈਨ 'ਤੇ ਚੱਲਦੇ ਹੋਏ, ਉਸ ਲੀਹ 'ਤੇ ਚੱਲਦੇ ਹੋਏ ਸਾਰਾ ਕੁਝ ਜਿਹੜਾ ਇਹ ਕੰਮ ਕੀਤਾ ਗਿਆ। ਹਾਂਜੀ
ਹਾਂ, ਤੇ ਜਿਸ ਤਰ੍ਹਾਂ ਅਸੀਂ ਅਸੀਂ ਜਿੱਥੇ ਖੜੇ ਹਾਂ, ਆਸਟ੍ਰੇਲੀਅਨ ਸਿੱਖ ਹੈਰੀਟੇਜ ਟ੍ਰੇਲ ਦੇ ਅਖੀਰੀ ਨੋਡ ਕਹਿੰਦੇ, ਚੌਥਾ ਜਿਹੜਾ, ਉੱਥੇ ਜਿਹੜਾ ਅਸੀਂ ਥੱਲੇ ਬੈਂਚ ਤੇ ਲਿਖਿਆ ਵੀ ਹੈ, ਜੋ ਤੁਸੀਂ ਕਹਿ ਰਹੇ ਸੀ ਸਰਬੱਤ ਦਾ ਭਲਾ, ਇਹ ਸਾਡੀ ਥੀਮ ਹੈ ਇੱਥੋਂ ਦੀ।
ਜੀ। ਹਾਂਜੀ।
ਆਹ ਦੇਖੋ ਜੀ, ਆਹ ਸਰਬੱਤ ਦਾ ਭਲਾ।
ਹਾਂਜੀ, ਆ ਬਹੁਤ ਸੋਹਣਾ ਉਕਰਿਆ ਹੋਇਆ ਵਾ ਇੱਥੇ ਸਰਬੱਤ ਦਾ ਭਲਾ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਧਿਆਨ ਨਾਲ ਇੱਕ ਵਾਰੀ ਪੜ੍ਹਿਓ।
ਹੂੰ
ਬਿਲਕੁਲ ਐਨ ਆਪਣੀ ਕੰਕਰੀਟ ਦੇ ਨਾਲ ਲਿਖਿਆ ਹੋਇਆ ਵਾ ਸਰਬੱਤ ਦਾ ਭਲਾ।
ਹਾਂਜੀ, ਸੋ ਇਹ ਸਾਡਾ ਇੱਕ ਬਹੁਤ ਹੀ ਰੋਸ਼ਨ ਔਰ ਬਹੁਤ ਹੀ ਉਤਸ਼ਾਹਵਰਧਕ ਇਤਿਹਾਸ ਹੈਗਾ ਹੈ।
ਜੀ। ਹਾਂਜੀ, ਇੱਕ ਵਾਰੀ ਉੱਥੇ ਵੀ ਲਾਈਨ ਮਰਾ ਦਿਓ ਜੋ ਆਪਣੇ ਨਿਗਾਹ ਮਰਾਓ ਥੋੜ੍ਹੀ ਜੀ।
ਹਾਂਜੀ, ਨਾਮ ਜਪਣਾ, ਕਿਰਤ ਕਰਨੀ ਔਰ ਵੰਡ ਛਕਣਾ।
ਆਹ ਦੇਖੋ ਜੀ, ਹਾਂਜੀ।
ਇਹ ਇਸ ਤਰ੍ਹਾਂ ਆਪਾਂ ਸਮਾਜ ਵਿੱਚ ਵਿਚਰਦੇ ਹਾਂ। ਆਪਾਂ ਭਾਵੇਂ ਅਸੀਂ australia ਚ ਆ ਕੇ ਸੈਟਲ ਹੋ ਰਹੇ ਹਾਂ, ਹੋ ਗਏ ਹਾਂ, ਲੇਕਿਨ ਅਸੀਂ ਆਪਣਾ ਜਿਹੜਾ ਵਿਰਸਾ ਨਹੀਂ ਛੱਡਦੇ। ਔਰ ਅਸੀਂ ਅੱਜ ਇਸ ਚੌਥੇ ਨੋਟ ਤੇ ਇਹ ਇੱਕ ਬਹੁਤ ਹੀ ਸੁਨਹਿਰਾ ਐਪੀਸੋਡ ਹੈ, ਇੱਕ ਕਹਾਣੀ ਹੈ ਕਿ ਜਿਹੜੀ ਓਵਰਆਲ ਸਾਡੀ ਪੂਰੀ ਕਮਿਊਨਿਟੀ ਦੀ, ਕਿਸੇ ਇੱਕ ਬੰਦੇ ਦੀ ਨਹੀਂ ਹੈ, ਓਵਰਆਲ ਸਾਡੀ ਕਿਸ ਤਰ੍ਹਾਂ ਦੀ ਸੋਚ ਹੈ, ਇਸ ਚੀਜ਼ ਨੂੰ ਦਰਸਾਉਂਦਾ ਹੈ। ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਤਨਪ੍ਰੀਤ ਜੀ, ਤੁਸੀਂ ਬਹੁਤ ਵੱਡੀ ਜਾਣਕਾਰੀ ਦਿੱਤੀ। ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਕਿ ਇਸ ਆਪਣੇ ਸਮੇਂ ਤਾਂ ਹਰ ਜਿਹੜੀ ਚੀਜ਼ ਅਪ ਟੂ ਡੇਟ ਆ, ਪਰ ਉੱਨੀ ਸੌ ਸਨ ਦੇ ਵਿੱਚ ਸਿੱਖਾਂ ਨੇ ਕਿਵੇਂ ਆਪਣੀ ਜਿਹੜੀਆਂ ਪ੍ਰੋਬਲਮਾਂ ਸੀ ਉਹਨਾਂ ਦੀਆਂ ਇੱਥੇ ਰਹਿਣ ਦੀਆਂ, ਕਾਨੂੰਨ ਉਹਨਾਂ ਦੇ ਹੱਕ 'ਚ ਨਹੀਂ ਸੀ, ਤਾਂ ਵੀ ਉਹਨਾਂ ਨੇ ਇੰਡੀਆ ਦੀ ਮਦਦ ਕੀਤੀ ਆ ਉਸ ਕਾਲ ਦੇ ਵਿੱਚ ਇੱਕ ਇਨਸਾਨੀਅਤ ਤੌਰ ਤੇ। ਇਹ ਬਹੁਤ ਵੱਡੀ ਗੱਲ ਆ। ਸੋ ਇਹ ਚੌਦਾਂ ਅਪ੍ਰੈਲ ਜਿਹੜਾ ਦਿਨ ਆ, ਬਹੁਤ ਵੱਡਾ ਦਿਨ ਆ ਸਾਡੇ ਵਾਸਤੇ ਵੀ, ਇੱਕ ਪ੍ਰਾਊਡ ਜਿਹੜਾ ਕਹਿ ਸਕਦੇ ਆ ਕਿ ਚੌਦਾਂ ਅਪ੍ਰੈਲ ਨੂੰ ਉੱਨੀ ਸੌ ਸਨ ਦੇ ਵਿੱਚ ਸਿੱਖਾਂ ਨੇ, ਵੈਸਟਰਨ australia ਦੇ ਸਿੱਖਾਂ ਨੇ ਤੇ ਹੋਰ ਜਿਹੜੇ australia ਦੇ ਸਿੱਖਾਂ ਨੇ ਰਲ ਕੇ ਕਈ ਭਾਸ਼ਾਵਾਂ ਵਿੱਚ ਚਿੱਠੀਆਂ ਕੱਢੀਆਂ ਤੇ ਇੰਡੀਆ ਦੇ ਵਿੱਚ ਪਏ ਕਾਲ ਦੀ ਮਦਦ ਕੀਤੀ। ਇਹ ਸੀ ਅੱਜ ਦੀ ਵੀਡੀਓ। ਬਹੁਤ ਬਹੁਤ ਧੰਨਵਾਦ ਤਨਪ੍ਰੀਤ ਜੀ, ਫਿਰ ਆਪਾਂ ਮਿਲਦੇ ਹਾਂ ਜਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਿਰ ਇੱਕ ਵਾਰ।
ਸਤਿ ਸ਼੍ਰੀ ਅਕਾਲ।